ਕੀ ਹਾਲ ਚਾਲ ਸਾਰਿਆਂ ਦਾ? ਠੀਕ ਹੀ ਹੋਣਗੇ ਸਾਰੇ। ਆਪਾਂ ਚੱਲੇ ਆ ਜੀ ਅੱਜ ਟਿੱਲੇ। ਮੈਂ ਤੇ ਮਨੂ ਭਰਾ ਦੋਨੇ ਜਾਣੇ ਚੱਲੇ ਟਿੱਲੇ।
ਟਿੱਲੇ ਤੁਹਾਨੂੰ ਦਿਖਾਉਣੇ, ਸ਼ਿਵ ਜੀ ਦੇ ਦਰਸ਼ਨ ਕਰਾਉਣੇ ਆ
ਕਹਿੰਦੇ ਉੱਥੇ ਪੌੜੀਆਂ ਬਹੁਤ ਜ਼ਿਆਦਾ ਆ। ਅਸੀਂ ਚੱਲੇ ਆ, ਇੱਥੋਂ ਨਿਕਲਣ ਲੱਗੇ ਆ, ਰੈਡੀ ਸ਼ੈਡੀ ਹੋ ਗਏ ਆ।
ਤੇ ਦੇਖਦੇ ਤੁਹਾਨੂੰ ਦਿਖਾਉਣੇ ਟਿੱਲਾ।
ਬਾਕੀ ਬਣੇ ਰਹੋ ਬਲੌਗ ਨਾਲ। ਟਿੱਲੇ ਦੇ ਦਰਸ਼ਨ ਕਰਾਉਂਦੇ ਟਿੱਲੇ ਦੇ। ਲੈ ਵੀ ਮੈਨੂੰ ਬਹਿ। ਗੋਇੰਗ ਟੂ ਟਿੱਲੇ।
ਟਿੱਲਾ।
ਚੱਲ ਵੀ ਇੱਧਰ ਆਪਣੇ ਨਗਲਾ ਸੀ ਜਗ੍ਹਾ ਤੇ ਮੱਥਾ ਟੇਕ ਲਿਆ ਆਪਾਂ ਤੇ ਹੁਣ ਲੱਗੇ ਆ ਨਿਕਲਣ ਟਿੱਲੇ ਨੂੰ। ਬਾਕੀ ਉੱਥੇ ਜਾ ਕੇ ਕਰਾਉਂਦੇ ਆ ਤੁਹਾਨੂੰ ਦਰਸ਼ਨ। ਉੱਥੇ ਪੌੜੀਆਂ ਬਹੁਤ ਜ਼ਿਆਦਾ ਆ, ਬਲੌਗ ਨਾਲ ਬਣੇ ਰਹੋ। ਰਾਹ 'ਚ ਲੱਗੀ ਭੁੱਖ ਤੇ ਇੱਧਰ ਮੰਨੂ ਭਾਈ ਉਹਨਾਂ ਨੂੰ ਜੂਸ ਪਿਲਾ ਦਈਏ। ਮੈਂ ਕਿਹਾ ਗੰਨੇ ਦਾ ਰਸ ਇੱਧਰ ਪਹਿਲਾਂ ਆਹ ਖਾ ਲਈਏ, ਫੇਰ ਇੱਧਰ ਗੰਨੇ ਦਾ ਰਸ ਖਾ ਕੇ ਫੇਰ ਚੱਲਾਂਗੇ। ਦੋਸਤੋ, ਜਿੱਥੇ ਭੁੱਖ ਲੱਗ ਜਾਂਦੀ ਉੱਥੇ ਆਪਾਂ ਦੱਬ ਕੇ ਖਾਈਦਾ ਆ। ਉਹ ਕੰਮ ਨਹੀਂ ਰੱਖੀਦਾ ਵੀ ਬੰਦੇ ਭੁੱਖੇ ਰੱਖੀਏ ਨਾਲ ਦੇ, ਮਰੂ ਮਰੂ ਨਹੀਂ ਕਰੀਦਾ, ਉਹ ਹਿਸਾਬ ਨਹੀਂ ਰੱਖੀਦਾ। ਆਪਾਂ ਖੁੱਲਾ ਖਰਚਾ ਕਰੀਦਾ, ਨਜ਼ਾਰੇ ਲਈਦੇ ਜ਼ਿੰਦਗੀ ਦੇ।
ਹੋਰ ਇੱਕ
ਆ ਲੈ ਫੜ ਮੈਨੂੰ। ਹਾਂਜੀ, ਲੋ ਜੀ, ਕੁਲਚੇ ਵੀ ਖਾ ਲਏ ਆ ਤੇ ਇੱਧਰ ਰਸ ਵੀ ਰੱਖ ਲਈ ਆ।
ਕੀ ਹਾਲ ਆ?
ਟੇਸਟ ਕਰਾਇਆ। ਉਹ ਬੱਲੇ ਸਿਰਾ ਮੈਨੂੰ ਓਏ, ਪੀ ਕੇ ਦੇਖ ਓਏ, ਰਸ ਪੀ ਕੇ ਦੇਖ ਮੈਨੂੰ। ਕੁਲਚੇ ਦਾ ਬਾਅਦ ਚੋਂ ਖਾਈ, ਪਹਿਲਾਂ ਰਸ ਪੀ ਕੇ ਦੇਖ। ਹਾਂਜੀ, ਇਹ ਹੈਗਾ ਜੀ ਆਪਣਾ ਟਾਂਡਾ ਰੋਡ, ਟਾਂਡੇ ਤੋਂ ਦਸੂਹੇ ਵਾਲਾ ਰੋਡ ਆ ਇਹ। ਆਪਾਂ ਟਾਂਡੇ ਦੇ ਨੇੜੇ ਹੈਗੇ ਆ। ਇੱਧਰ ਪਾਪਾ ਜੀ ਨੇ। ਅੰਕਲ ਜੀ, ਆਪਣੇ ਕੋਲ ਗੁੜ ਵੀ ਹੁੰਦਾ, ਸ਼ੱਕਰ ਵੀ ਹੈਗੀ ਆ? ਗੁੜ ਵੀ ਹੈਗਾ ਅੰਕਲ ਤੋਂ। ਸ਼ੱਕਰ ਹੈ ਨਹੀਂ ਆ। ਨਹੀਂ ਨਹੀਂ ਅੰਕਲ, ਅਸੀਂ ਵਾਪਸੀ ਨਹੀਂ ਜਾਣਾ, ਆਉਂਦੇ ਵਾਲੇ ਲੈ ਕੇ ਚੱਲਦੇ, ਅੱਗੇ ਨੂੰ ਜਾਣਾ ਆਪਾਂ। ਹਾਂਜੀ, ਦਸੂਹੇ ਆ ਗਏ ਆ ਜੀ ਆਪਾਂ ਤੇ
ਆਪਾਂ ਯਾਰ ਟਿੱਲੇ ਨੂੰ।
ਰਸ਼ ਬਹੁਤ ਜ਼ਿਆਦਾ ਆ, ਟਰੱਕ ਖੜੇ ਹੋਏ ਆ ਦਸੂਹੇ। ਦਸੂਹੇ ਮੈਨੂੰ ਤੂੰ ਗਲਤ ਪਾਇਆ ਯਾਰ, ਤੂੰ ਕੱਢਦਾ ਯਾਰ।
ਨਹੀਂ, ਆਪਾਂ ਇੱਧਰ ਨੂੰ ਮੁੜਨਾ, ਇੱਧਰ ਮੁੜ ਕੇ ਉੱਧਰ ਰੱਖ ਪੈ ਜਾਣਾ।
ਮੁੜਨਾ ਤਾਂ ਅੱਗਿਓਂ ਆਪਾਂ, ਉਥੋਂ ਮੁੜਨਾ ਆਪਾਂ ਅੱਗਿਓਂ।
ਤੇ ਮਹਾਰਾਜ ਜੀ ਦੇਖੇ ਮੂਹਰੇ ਰੱਖ ਦੇ।
ਉਹ ਰਸ਼ ਆਹ ਸਾਈਡ ਆਪਣੀ, ਤੂੰ ਮੰਮਾ ਟਰੱਕ ਦੇ ਮੂਹਰੇ ਲਾਇਆ। ਆਹ ਦੇਖੋ, ਗਲਤ ਹੀ ਇਹ। ਇੱਥੋਂ ਕਿਹੜਾ ਕੱਢਣਾ ਇਹਨੇ ਟਰੱਕ? ਇੱਧਰ ਨੂੰ ਜਾਣਾ ਚਾਹੀਦਾ ਇਹ।
ਆ ਲੈ।
ਤੁਰ ਪਿਆ, ਤੁਰ ਪਿਆ, ਤੁਰ ਪਿਆ, ਤੁਰ ਪਿਆ। ਚੱਲ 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 ਚੱਲ, ਹੌਲੀ ਹੌਲੀ ਜਾਂਦੇ, ਹੌਲੀ ਹੌਲੀ। ਚੱਲ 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 ਚੱਲ। ਉਹ ਸੇਕ ਕਿੰਨਾ ਓਏ ਮਹਾਰਾਜ, ਸੇਕ ਬਹੁਤ ਪੈਂਦੇ ਆ। ਪਿੱਛੇ ਗੱਡੀਆਂ
ਅੱਗੇ ਨਾਲੋਂ ਤਾਂ ਫੇਰ ਮੌਸਮ ਠੰਡਾ।
ਹੈ,
ਅੱਗੇ ਨਾਲੋਂ ਤਾਂ ਮੈਂ ਕਿਹਾ ਫੇਰ ਮੌਸਮ ਠੰਡਾ ਅੱਜ, ਤਾਂ ਹੀ ਤਾਂ ਆ ਗਏ ਆਪਾਂ।
ਮੌਸਮ ਠੰਡਾ ਉਦਾਂ।
ਲੋ ਜੀ, ਆਹ ਜਗ੍ਹਾ ਕਹਿੰਦੇ ਕਹਿੰਦੇ ਦੇਖੀਏ, ਦੱਸੋ ਮਾੜਾ ਜਿਹਾ। ਬਾਕੀ ਆਉਂਦੀ ਵਾਰੀ ਤੁਹਾਨੂੰ ਦਿਖਾਵਾਂਗੇ ਸਾਰਾ, ਜਰੂਰ ਦੱਸਿਓ। ਲੋ ਜੀ, ਪਹੁੰਚ ਚੱਲੇ ਆ। ਲੋਕੇਸ਼ਨ ਬਹੁਤ ਪਿਆਰੀ ਹੋਈ ਪਈ ਆ।
ਰਸਤੇ ਦਾ ਲੰਘ ਆਏ ਆ।
ਹੈਂ, ਪਿੱਛੇ ਛੱਡਿਆ ਆ? ਮੈਂ ਕਹੀ ਜਾਂਦਾ ਪਹੁੰਚ ਗਏ ਆ। ਚੱਲ ਪਿੱਛੇ ਲੈ ਜਾ।
ਆ ਪਹੁੰਚ ਚੱਲੇ ਆ।
ਮੈਨੂੰ ਗਲਤ ਲੈ ਆਇਆ।
ਨਹੀਂ, ਆਹ ਮੁੜਨੀ ਸੜਕ ਮੈਂ ਮੇਰੇ ਅੱਗੇ ਵੀਡੀਓ ਬਣਾਉਂਦੇ ਚੱਕਰ ਚ ਗਾਂ ਹੀ ਲੰਘ ਗਏ।
ਆਹ ਮੁੜਦੀ ਆ ਨਾ, ਆਹ ਮੁੜਦੀ ਆ ਦੇ ਵੀਡੀਓ ਬਣਾਉਂਦੇ ਬਣਾਉਂਦੇ ਅੱਗੇ ਆ ਗਏ। ਆਹ ਲੋ ਜੀ, ਆਹ ਰੋਡ ਜਾਂਦਾ ਆ ਜੀ। ਓਰੀ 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 ਓਰੀ। ਲੋਕੇਸ਼ਨ ਬਹੁਤ ਸੋਹਣੀ ਆ ਨਾ,
ਆਹ ਘੈਂਟ ਉੱਤੇ ਚੱਲ ਕੇ
ਲੋਕੇਸ਼ਨ ਕਿੰਨੀ ਸੋਹਣੀ ਆ ਨਾ। ਲੋਕੇਸ਼ਨ ਦੇਖੋ, ਨਹਿਰ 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 ਨਹਿਰ।
ਇੱਧਰ ਖਿੱਚੀਆਂ ਸੀ ਫੋਟੋਆਂ।
ਉਧਰ ਨੂੰ ਬਾਅਦ ਚ ਚੱਲਦੇ, ਮੈਨੂੰ ਆ ਗਏ। ਅੱਛਾ, ਇੱਧਰ ਨੂੰ
ਆਹੋ, ਉਹ ਤਾਂ ਤੇ ਆਏ ਸੀ।
ਮੱਥਾ ਟੇਕ ਜੀ ਫਿਰ। ਓਏ ਹੋਏ। ਹਾਂਜੀ, ਲੋ ਜੀ, ਆਪਾਂ ਗਏ ਆ ਪਹੁੰਚ ਤੇ ਚੱਲੀਏ ਫਿਰ ਮੈਨੂੰ।
ਹੋਰ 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 ਤੁਹਾਨੂੰ ਉੱਤੇ ਜਾ ਕੇ ਦਿਖਾਉਂਦੇ ਮੰਦਰ।
ਲੋ ਜੀ, ਹੁਣ ਉੱਪਰ ਜਾਵਾਂਗੇ ਤੇ ਪੌੜੀਆਂ ਪਤਾ ਨਹੀਂ ਕਿੰਨੀਆਂ ਹੈਗਾ, ਪਤਾ ਸਾਨੂੰ ਵੀ ਨਹੀਂ, ਗਿਣਤੀ ਕੋਈ ਹੈ ਨਹੀਂ ਉਹ ਵੀ ਇੰਨੀਆਂ ਜ਼ਿਆਦਾ ਪੌੜੀਆਂ ਉੱਤੇ ਚੜ੍ਹਨਾ ਪੈਣਾ ਆ। ਤੇ ਗੱਡੀ ਵੀ ਜਾਂਦੀ ਆ ਨਾ ਉੱਪਰ ਲੈ ਕੇ, ਆਹ ਲੱਗੀ ਆ ਨਾ ਗੱਡੀ, ਨਹੀਂ ਆਪਾਂ ਆਪ ਜਾਣਾ ਚੜ੍ਹ ਕੇ ਹਨਾ, ਲੱਤਾਂ ਥਾਂ ਨਹੀਂ ਜਾਣਾ, ਗੱਡੀ ਤਾਂ ਨਹੀਂ, ਲੱਤਾਂ ਥਾਂ ਨਹੀਂ ਜਾਣਾ।
ਆਹੋ ਯਾਰ, ਹੂੰ ਲੱਤਾਂ ਨਹੀਂ ਜਾਣਾ
ਤੇ ਲੋ ਜੀ, ਉਹ ਉੱਥੇ ਜਾਣਾ, ਉਹ ਉੱਥੇ, ਉਹ ਉਹਦੇ, ਉਹ ਉੱਥੇ ਬਹੁਤ ਉੱਚੀ ਆ ਓਏ।
ਉੱਪਰ ਜਾਣਾ ਉੱਪਰ।
ਉਹਨੂੰ ਪੌੜੀਆਂ 'ਚ ਰਾਤ ਦੇਖਦੇ ਆ ਪੱਟਾਂ ਦੇ ਜ਼ੋਰ।
ਚੱਲ ਆ ਗਈ ਪੌੜੀਆਂ ਦੇ
ਲੈ ਵੇ ਮਿੱਤਰਾ, ਮੈਨੂੰ ਮੈਨੂੰ ਤਾਂ ਉੱਥੇ ਉੱਥੇ ਚੜਾਈ ਤੇ ਡਰ ਲੱਗਣ ਲੱਗ ਪਿਆ। ਲੈ ਵੀ, ਲੈ ਵੀ ਮੈਨੂੰ ਨਾ ਪਹੁੰਚਣਾ ਹੀ ਆ, ਆ ਜਾ।
ਪਹੁੰਚ ਜਾਵਾਂਗੇ ਉੱਤੇ।
ਕਿੰਨੀਆਂ ਪੌੜੀਆਂ ਹੋ ਸਕਦੀਆਂ ਹੈ ਕੋਈ ਅੰਦਾਜ਼ਾ?
ਅੰਦਾਜ਼ਾ
ਉਹ ਜ਼ਿਆਦਾ ਛੱਡਾ ਜਿਹਾ ਬਣੀਆਂ ਬੈਠਣ ਨੂੰ, ਸਾਹ ਲੈਣ ਲਈ। ਪਾਣੀ ਪੂਣੀ ਵੀ ਲੱਗਾ ਹੀ ਹੋਣਾ ਕਿ
ਪਾਣੀ ਉੱਪਰ ਹੀ ਮਿਲਣਾ ਆ, ਜਦੋਂ ਸਾਰਾ ਪਾਣੀ ਅੰਦਰ ਨਿਕਲ ਗਿਆ ਆਪਣਾ।
ਬੋਤਲ ਬੋਤਲ ਲੈ ਲੈਣੀ ਗੀ ਪਾਣੀ ਦੀ ਹੈ ਮੈਨੂੰ। ਮੈਂ ਕਿਹਾ ਬੋਤਲ ਬੋਤਲ ਲਈ ਨਹੀਂ ਆਪਾਂ ਹੈ,
ਨਾ, ਲੋੜ ਹੀ ਨਹੀਂ, ਲੋੜ ਹੀ ਨਹੀਂ। ਆਉਂਦੇ ਯਾਰੀ ਦੇਖੀ ਤੂੰ ਗੱਡੀਆਂ ਕਿੱਦਾਂ ਆਉਂਦੀਆਂ।
ਆਉਂਦੀ ਆ ਤਾਂ ਰੜਦੇ ਹੀ ਹੋਣਾ ਨਾ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਚਾਲ ਸਾਰਿਆਂ ਦਾ? ਆਪਾਂ ਆ ਗਏ ਆ ਜੀ ਟਿੱਲੇ। ਪੌੜੀਆਂ ਦਿਖਾਓ ਮੈਨੂੰ ਕਿੰਨੀਆਂ ਪੌੜੀਆਂ, ਬਹੁਤ ਜ਼ਿਆਦਾ ਆ। ਉਹ ਮੁੰਡੇ ਆਉਂਦੇ ਪਏ ਦੋ, ਪੁੱਛੇ ਕਿੰਨਾ ਪੌੜੀਆਂ ਉਹਨਾਂ ਨੂੰ। ਆ ਜਾ।
ਓਏ ਮੰਮਾ, ਮੈਨੂੰ ਲੱਗਦਾ ਸੌ ਪੌੜੀ ਤਾਂ ਮੈਂ ਚੜਿਆ ਤੇ ਨਹੀਂ ਯਾਰ, ਚੜਿਆ ਹੁਣ।
ਇੰਨੀਆਂ ਕਿਤੇ ਚੜੇ ਆ।
ਹਨਾ ਭਾਈ ਯਾਰ, ਕਿੰਨੀਆਂ ਪੌੜੀਆਂ ਆ? ਹੈ ਕਿਹਦਾ?
ਜਿਹੜਾ ਉੱਥੇ ਲੱਗੇ ਨਾ ਪੁੱਜਣ, ਦਸ ਪੰਦਰਾਂ ਮਿੰਟ ਲੱਗੇ ਤੇ ਬਹਿਣ ਉੱਤੇ।
ਹਾਂ, ਅੱਛਾ ਚੱਲ
ਇੰਨੀ ਕੁ ਇੰਨੀ ਕੁ ਹੋਰ ਹੋਣੀ ਚਾਹੀਦੀ ਚੜ੍ਹੇ। ਨਹੀਂ, ਵੱਧ ਹੋਣੀ ਯਾਰ।
ਅੱਛਾ, ਚਾਰ ਪੰਜ ਸੌ ਹੈਗੀ
ਚਾਰ ਸੌ ਪੌੜੀ ਹੋਣੀ।
ਕਿੰਨੀ?
ਚਾਰ ਸੌ, ਅੱਠ ਸੌ,
ਅੱਠ ਸੌ ਪੌੜੀ ਸਾਰੀ ਆ।
ਉਹ ਤੁਹਾਡੀ
ਅੱਠ ਸੌ ਹੀ ਆ, ਥੋੜੀਆਂ ਵੀ ਪੌੜੀਆਂ, ਟੈਨਸ਼ਨ ਨਾ ਲਓ।
ਅੱਠ ਸੌ ਆ?
ਅੱਠ ਸੌ ਪੌੜੀ ਜਾਣਾ ਆਪਾਂ ਚੜ ਕੇ ਉੱਪਰ।
ਅੱਛਾ, ਸੌ ਵੀ ਨਹੀਂ। ਅੱਛਾ ਭਾਈ, ਚੱਲ ਠੀਕ ਆ ਫੇਰ। ਉਹ ਖੁੱਲ ਗਿਆ ਓਏ, ਆ ਖੁੱਲ ਗਿਆ ਪਹਿਲਾਂ ਹੀ
ਲਓ ਜੀ, ਇੱਥੇ ਤਾਂ ਗੱਡੀ ਆਉਣ ਲੱਗ ਪਈ ਪੈਂਚਰ।
ਖੁੱਲ, ਗੱਡੀਆਂ ਪਹਿਲੇ ਪੈਂਚਰ ਖਾਏ। ਚੱਲ ਕੋਈ ਨਾ, ਪਿਆ ਲਿਆ ਆਪਾਂ। ਵੋ ਵੋ, ਇੱਕ ਦੋ ਤਿੰਨ ਚਾਰ ਪੰਜ ਛੇ। ਅੱਜ ਉੱਦਾਂ ਵੀ ਜਿੰਮ ਚ ਪੱਟ ਲਾਉਣੇ ਸੀਗੇ। ਭਾਜੀ ਕੱਲ ਕਹਿੰਦੇ ਨਾ ਪੱਟ ਲਾਉਣੇ ਆ, ਉਹਨੇ ਮੈਨੂੰ ਫੋਨ ਕਰਨਾ, ਮੈਂ ਨਾ ਮੈਂ ਲਾ ਲਏ ਆ,
ਹੂੰ ਲੱਗ ਗਏ, ਤੂੰ ਕਹ ਲੱਗ ਗਏ ਭਾਜੀ।
ਮੈਂ ਕਿਹਾ ਲਾ ਲਏ ਮੈਂ ਪੱਟ ਲਾ ਲਏ ਆ, ਵਾਕਈ ਪੱਟ ਲੱਗਣ ਦੇ ਆ।
ਅੱਠ ਸੌ ਪੌੜੀ ਚੜੇ, ਤੂੰ ਕਹ ਪੱਟ ਲੱਗ ਗਏ ਭਾਜੀ।
ਜੈ ਸ਼ਿਵ ਸ਼ੰਕਰ। ਓਏ ਹੋਏ ਹੋਏ,
ਦੋ ਮਿੰਟ ਦਾ ਹੋ ਗਿਆ,
ਬਸ ਕਰ।
ਇਹਦੇ ਤਾਂ ਹੋ ਗਈ ਬੱਸ ਲੱਗਦਾ।
ਓਏ
ਬਹਿ ਗਏ ਬਿੱਕੂ ਜੀ।
ਉਹ ਬਾਬਾ, ਪੌੜੀਆਂ ਬਹੁਤ ਜ਼ਿਆਦਾ ਮੈਨੂੰ।
ਥੋੜੀਆਂ ਯਾਰ, ਅੱਠ ਸੌ ਪੌੜੀ ਕੁਛ ਵੀ ਨਹੀਂ ਹੁੰਦੀ।
ਹੈਂ?
ਅੱਠ ਸੌ ਪੌੜੀ ਕੁਛ ਵੀ ਨਹੀਂ ਹੁੰਦੀ।
ਹਾਏ, ਚੱਲ ਆ ਜਾ। ਤੂੰ ਹੁਣ ਹੱਥ ਲਾ ਜਿੰਨਾ ਸੁੰਦਰ ਤੂੰ। ਉਹ ਵਾਹ, ਪੌੜੀਆਂ ਕਿੱਧਰ ਗਈਆਂ? ਉਧਰ ਪਾਲੇ ਪਾਸੇ ਕਰਤੀਆਂ ਓਏ।
ਹਾਂ, ਕਰਦੀਆਂ ਕੀ ਬਣਾਈਆਂ ਉੱਧਰ ਤੇ ਚੱਕ ਕੇ ਕਰਦੀਆਂ।
ਆ ਜਾ। ਉਹ ਆ ਗਏ ਓਏ, ਬਸ ਥੋੜਾ ਰਹਿ ਗਿਆ।
ਥੋੜਾ ਹੀ ਨਹੀਂ ਰਹਿ ਗਿਆ।
ਹਾਂ
ਉਹ ਅੱਧ ਚ ਬਣੀ ਮੂਰਤੀ ਮਾਰੇ ਸ਼ਿਵ ਜੀ ਦੀ।
ਹੈਂ, ਮੈਂ ਕਿਹਾ ਲਾ ਕੇ ਆ।
ਹਾਂਜੀ
ਅੱਛਾ, ਉੱਥੋਂ ਮਤਲਬ ਹੌਸਲਾ ਦਿੱਤਾ ਵੀ ਅੱਗੇ ਤੁਸੀਂ ਪਹੁੰਚ ਚੱਲੇ ਜੀ।
ਹਾਂ,
ਲੋ ਜੀ, ਜਿੰਨੇ ਹੋਣਾ ਹੋਵੇ ਇੱਥੇ ਆਪਣਾ ਬੰਦੋਬਸਤ ਕਰਕੇ ਆਓ ਸਾਰਾ ਹੀ, ਜੋ ਵੀ ਆ ਪਾਣੀ ਪੂਣੀ ਦਾ ਅਰੇਂਜਮੈਂਟ।
ਇਹ
ਓਹ ਜੈ ਬਾਬਾ।
ਕੁਛ ਨਹੀਂ ਹੈ, ਕੁਛ ਨਹੀਂ ਹੈ, ਚੱਲ ਸ਼ੇਰ ਬਣ।
ਚਲੋ, ਕਰਦਾ ਪਿਆ ਮੈਂ।
ਟਕ
ਉਹ ਵਾਕਈ ਮੈਨੂੰ ਜਿੰਮ ਲੱਗ ਗਈ ਉੱਥੇ।
ਫੇਰ ਫੇਰ ਬਹਿ ਗਿਆ,
ਹੈਂ, ਫੇਰ ਖੁੱਲ ਗਿਆ, ਫੇਰ ਖੁੱਲ ਗਿਆ।
ਫੇਰ ਬਹਿ ਗਿਆ।
ਓਏ ਮੈਨੂੰ ਕਿੱਥੇ ਲੈ ਆਇਆ ਓਏ? ਓਹ
ਕੀ ਹੋਇਆ?
ਹੈ ਉਹ ਇੱਥੇ ਲੋਕੇਸ਼ਨ ਦਿਖਾ, ਕਿੰਨੀ ਵਧੀਆ ਦਿਖਦੀ। ਉਹ ਦੇ ਉਹ ਦੇ ਘਰ ਦਿਖਦੇ ਹਨਾ।
ਹੂੰ।
ਉਹ ਗੱਡੀ ਆ ਗਈ ਉਹਦੇ। ਓਏ, ਉਹ ਆਹ ਗੱਡੀ 'ਚ ਬਹਿ ਜਿਹੜੇ ਨਾਲ ਸੀ ਆਪਣੇ ਹੱਥ ਤੁਰ ਕੇ ਆਏ।
ਉਹ ਲੈ ਨਾਂਗੇ ਜੀ ਗੱਡੀ 'ਚ ਬਹਿ ਕੇ ਅੱਗੇ।
ਹੈਗੀ ਪਰ ਗੱਡੀ 'ਚ ਨਹੀਂ, ਸਾਡੀ ਆਪਣੀ ਗੱਡੀ ਕਾਇਮ ਫੋਰ ਬਾਈ ਫੋਰ ਇੰਜਨ ਸਾਡੇ ਹੈ ਮੈਨੂੰ।
ਵਾਹ।
ਸਾਡੇ ਇੰਜਨ ਨਹੀਂ ਮਾੜੇ।
ਜਿਹੜਾ ਨਾਲ ਕਿਤੇ ਲਾਇਆ ਉਹ ਵੀ ਉਦਾਂ ਦਾ ਹੀ ਆ। ਕਹਿੰਦਾ ਹੁਣ ਗੱਡੀ 'ਚ ਜਾਂਦੇ ਆ।
ਆਹੋ ਆਹੋ, ਤਾਂ ਹੀ ਗਿਆ ਗੱਡੀ। ਗੱਡੀ 'ਚ ਕੀ ਫਾਇਦਾ ਹੁੰਦਾ ਫੇਰ ਗੱਡੀ 'ਚ ਜਾਣ ਦਾ, ਸਹੀ ਕਿ ਨਹੀਂ?
ਲਓ ਜੀ, ਸ਼ਿਵ ਜੀ ਦੀ ਮੂਰਤੀ ਆ ਗਈ। ਲਓ ਜੀ,
ਉਹ ਉਹ ਮਾਲਕਾ ਮੇਰਿਆ
ਆਹ ਤੇ ਦੇਖੋ। ਕੀ ਹੋਇਆ?
ਹੈ ਉਹ ਬਾਬਾ, ਬਹੁਤ ਪੌੜੀਆਂ ਓਏ।
ਕੀ ਹੋਇਆ?
ਕਿੰਨਾ ਰਹਿ ਗਿਆ?
ਥੋੜਾ ਹੀ ਆ ਆ ਥੋੜੀਆਂ ਜਿਹੀਆਂ ਗਾਂਹ ਨੂੰ ਹੋ ਰਿਹਾ। ਦੋ ਕੁ ਸੌ ਪੌੜੀ ਇਹ ਆ।
ਕਿੰਨੀ?
ਦੋ ਕੁ ਸੌ।
ਹੂੰ, ਥੋੜੀ ਆ।
ਪਿੱਛੇ ਦੇਖ।
ਓਏ ਹੋਏ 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 ਹੋਏ, ਕਿੱਥੇ ਆ ਗਏ ਆਪਾਂ ਓਏ? ਸਾਰਾ ਹੀ ਚੌਥਾ ਏਰੀਆ ਹਨਾ। ਇੱਥੋਂ ਪਾਣੀ ਲੱਗਾ ਖੇਤਾਂ 'ਚ ਕਿੱਦਾਂ ਦਿਖਦਾ ਵੱਖਰੇ। ਅੱਛਾ ਮੈਨੂੰ ਮੈਂ ਵੀ ਟੱਲੀ ਖੜਕਾ ਦਈਏ ਫੇ। ਆ ਬਈ ਮਿੱਤਰਾ, ਆਵਾਜ਼ ਕਿੰਨੀ ਹੈ ਟੱਲੀ ਦੀ? ਅੱਧੇ ਬਾਅਦ ਅੰਦਰੋਂ ਨਿਕਲਣ ਦੀਆਂ ਹੁਣ। ਪੰਜ ਸੌ ਪੰਜ ਸੌ ਪੌੜੀ ਚੜ੍ਹ ਕੇ ਉੱਪਰ ਆ ਗਏ ਆ ਤੇ
ਪਸੀਨੇ ਛੁੱਟ ਗਏ ਇੱਧਰ ਤਾਂ।
ਤਿੰਨ ਸੌ ਹੋਰ ਚਾਹੀਦੀ ਹੈ ਜੇ। ਉਹ ਗਿੱਲਾ ਹੋ ਗਿਆ ਮੈਂ। ਹੱਥਾਂ ਹਾਲ ਦੇਖੋ ਮੈਨੂੰ। ਅੱਠ ਸੌ ਪੌੜੀ ਚੜ੍ਹਨਾ ਆਪਾਂ ਨਾ ਮੈਨੂੰ।
ਹੂੰ।
ਉਹ ਬੰਦੇ ਚੜੇ ਉੱਪਰ। ਇੱਦਾਂ ਠੀਕ ਆ।
ਹੋਰ
ਗਰਮੀ ਓਏ,
ਆਓ ਤੇ ਪਾਣੀ ਲੱਗਾ ਦੇਖ ਕਿੱਥੇ ਕਿੱਥੇ ਆ ਉਹਦੇ।
ਪਾਣੀ ਲੱਗਾ ਖੇਤਾਂ 'ਚ, ਹੋਰ ਕਿੱਥੇ ਲੱਗਣਾ?
ਸਾਰਾ ਛੱਪੜ ਲੱਗਣ ਦੇ ਏਰੀਆ ਇੱਥੋਂ ਦਾ।
ਨਹੀਂ ਨਹੀਂ, ਵੰਡਰਲੈਂਡ ਇਧਰਲੀ ਸਾਈਡ।
ਆਹ ਬੁਰਾ ਹਾਲ ਹੋ ਗਿਆ, ਪਾਣੀ ਸ਼ੁਕਰ ਹੈਗਾ ਇੱਥੇ। ਓਏ ਹੋਏ
ਇਸੇ ਕੰਮ ਤੋਂ ਲਗਾਇਆ ਵਾ
ਹੂੰ ਭਰਾ ਮੈਨੂੰ ਵੀ ਪਾਣੀ ਫੜ। ਆਹ ਓਏ ਮੇਰਾ ਮਾਮਾ
ਬਸ ਰਹਿ ਗਈ ਸੌ ਕੇ ਪੌੜੀ। ਬਹਿੰਦਾ ਦੇਖ ਇੱਧਰ ਲੈ।
ਉੱਧਰ ਦੇਖ ਕਿੰਨਾ ਉੱਪਰ ਆ ਗਿਆ ਆਪਾਂ। ਉਹ ਦੇ ਹੂੰ ਕਹਿੰਦਾ ਬੈਂਦਾ ਦੇਖ ਨਾ ਬਾਬਾ ਸੱਚੀ ਬਹੁਤ ਬੁਰਾ ਹਾਲ। ਹਨਾ ਮੈਂ ਪਾਣੀ ਮਾਰ ਲਵਾਂ ਠੰਡਾ।
ਖੁੱਲੀਆਂ ਅੱਖਾਂ।
ਅੱਛਾ ਆਪਾਂ ਟਿੱਲੇ ਆਏ ਆ।
ਹਾਂਜੀ ਭਾਜੀ, ਟਿੱਲੇ ਆਪਾਂ ਟਿੱਲੇ ਦੀਆਂ ਪੌੜੀਆਂ ਚੜ੍ਹਦੇ ਪਏ ਸੀਗੇ।
ਅੱਛਾ ਉਹ ਨੀਚੇ ਕਿੱਦਾਂ ਗਿਆ ਆਪਾਂ?
ਹਾਂ
ਬੁਰਾ ਹਾਲ। ਚੱਲ ਵੀ ਸੋਹਣੇ, ਕਿੰਨਾ ਕੁ ਰਹਿ ਗਿਆ?
ਚਲੋ
ਪਹੁੰਚ ਗਏ ਹੋਰ ਹਨਾ, ਸੌ ਕੁ ਪੌੜੀ ਹੈਗੀ।
ਬਸ ਰਹਿ ਗਏ ਥੋੜੇ ਰਹਿ ਗਏ, ਸੌ ਕੀ ਪੌੜੀ ਰਹਿ ਗਈ।
ਚਲੋ ਇੱਕ ਦੋ ਤਿੰਨ ਚਾਰ ਛੇ ਸੱਤ ਅੱਠ ਦਸ ਗਿਆਰਾਂ ਬਾਰਾਂ ਤੇਰਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ ਛੱਬੀ ਸਤਾਈ ਅਠਾਈ ਉਨੱਤੀ ਤੀਹ ਇਕੱਤੀ ਬੱਤੀ ਚੌਂਤੀ ਪੈਂਤੀ ਛੱਤੀ ਸੈਂਤੀ ਪੰਤਾਲੀ ਚਾਲੀ ਚੁਤਾਲੀ ਤਰਤਾਲੀ ਚੁਤਾਲੀ ਪੰਤਾਲੀ ਛਿਆਲੀ ਸੰਤਾਲੀ ਅਠਤਾਲੀ ਉਣੰਜਾ ਪੰਜਾਹ ਪਚਵੰਜਾ ਛਪੰਜਾ ਤਰੇਹਠ ਚੌਂਹਠ
ਚੱਲ ਹਾਏ ਚੱਲ ਚੱਲ।
ਓਏ ਤੂੰ ਨਾ ਸੌ ਪੌੜੀ ਮਾਮਾ, ਸੌ ਤਾਂ ਇੱਥੇ ਹੋ ਗਈ ਪੂਰੀ।
ਹੈਂ
ਉਹ ਦੇ ਓਏ ਹੋਏ ਹੋਏ ਹੋਏ,
ਬਹੁਤ ਚਾਹੀਦੇ ਆਗੇ ਆਪਾਂ।
ਉਹ ਬਾਕੀ ਮੈਨੂੰ ਹਜ਼ਾਰ ਬਾਰਾਂ ਸੌ ਪੌੜੀ ਹੋਣੀ ਓਏ ਹਨਾ। ਉਹ ਦੇਖ ਪੌੜੀ ਬਾਬਾ ਜੀ ਦੀ ਅੱਠ ਸੌ ਨਹੀਂ ਜ਼ਿਆਦਾ।
ਅੱਠ ਸੌ ਗਿਆ ਉਹਨਾਂ ਨੇ, ਕਹਿੰਦੇ ਅੱਠ ਸੌ ਆ।
ਉੱਥੋਂ ਉੱਥੇ ਤੱਕ ਸੌ ਪੌੜੀ ਹੋਈ, ਉਹ ਡੈਸ਼ ਤੋਂ ਲਾ ਗਿਆ ਤੱਕ।
ਲਾਲਾ ਸਾਹਿਬ ਇੰਨੀਆਂ ਕੁ ਤਾਂ ਨੂੰ ਹੋ ਰਿਹਾ ਬਸ, ਮਾੜੀਆਂ ਜਿਹੀਆਂ ਥੋੜੀਆਂ ਹੀ ਆ। ਚੱਲ ਆ ਜਾ ਹੁਣ, ਹੌਸਲਾ ਰੱਖ।
ਇੱਥੇ ਬਹਿ ਜਾਈਏ।
ਆ ਇਹਨੇ ਜਲਦੀ ਪਹੁੰਚਾ ਦੇਣਾ। ਓਏ ਚੱਲ ਉੱਠ,
ਆਹ ਆਹ ਕੰਮ ਵਧੀਆ, ਆਹ ਕੰਮ ਵਧੀਆ।
ਕੰਮ ਤਾਂ ਵਧੀਆ ਪਰ ਡਿੱਗਣ ਦਾ।
ਓਏ ਆਹ ਸੀਗਾ ਕੰਮ।
ਜਾਂਦੇ ਰੀ ਆਪਾਂ ਇੱਧਰ ਜਾਣਾ।
ਹੂੰ ਇੱਥੇ ਤੇਜ਼ ਨਾ ਚੱਲ ਜੀਏ ਕਿਤੇ। ਉਹ ਡਿੱਗਣ ਦਾ ਕੰਮ ਨਾ ਰਿਸਕ ਆ ਕੰਮ।
ਇੱਕ ਦੋ ਗੱਡੀਆਂ ਹੋਰ ਆ ਰਹੀਆਂ ਮਗਰ ਹੀ।
ਆਹ ਕੰਮ ਘੱਟ ਆ ਭਾਜੀ ਉਦਾਂ। ਭਾਜੀ ਡਿੱਗਣ ਦਾ ਕੰਮ ਆ, ਪਰ ਰਹਿਣ ਦੋ ਯਾਰ, ਸੱਟ ਚੋਟ ਲੱਗੂ।
ਡਿੱਗਾਂਗੇ, ਚਲੋ ਨਹੀਂ ਜੇ ਡਿੱਗਾਂਗੇ ਹੌਲੀ ਜਿਹੀ ਡਿੱਗਾਂਗੇ, ਪਰ ਗਰਮ ਆ ਉਹ ਤੇਰੀ ਹੌਲੀ ਆ ਤੂੰ।
ਪੈਰ ਸੇਮ ਹੋਣਾ ਚਾਹੀਦਾ, ਪੈਰ ਬਸਾਉਣ ਨੂੰ ਉਹ ਨਿਕਲ ਗਿਆ।
ਬਹੁਤ ਰਿਸਕੀ ਕੰਮ ਹੈ ਤਾਂ।
ਚਲੋ।
ਭਰਾਵਾ ਅੱਧੀ ਚੱਲ ਜਾਣਾ ਆਪਾਂ ਜਿੱਦਾਂ ਆਏ ਆ।
ਚਲੋ ਫੇ ਪਿੱਛੇ ਨੂੰ ਡਿੱਗਣਾ ਜੇ ਡਿੱਗਿਆ ਤਾਂ।
ਆ ਹੋ ਗਏ ਬੜੇ ਇਹ
ਇੱਕ ਕੰਜਰ ਚਲ ਗਿਆ ਆ, ਜਿੱਦਾਂ ਮਰਜ਼ੀ ਆ, ਇੱਕ ਕੰਜਰ ਚਲ ਗਿਆ ਉੱਥੇ ਤੱਕ।
ਹੈ ਭੰਗ ਭੁੰਗ ਕੀਤੀ ਲੱਗਦੇ ਨੇ ਜਿਹੜੇ ਹਿਸਾਬ ਨਾਲ ਜਾਂਦੇ ਆ ਨਾ।
ਚੱਲ ਫੇ।
ਚੱਲ ਪਹੁੰਚ ਗਏ।
ਲਓ ਜੀ, ਆਪਾਂ ਗਏ ਪਹੁੰਚ ਸਿਖਰ ਤੇ।
ਹਾਂ, ਬੈਠੀ ਹੁਣ ਪਾਣੀ
ਪੰਜ ਮਿੰਟ
ਆ ਜਾ ਕਿਆ
ਛਾਪਾ ਤਾਂ ਨੀ ਲਵਾਉਣਾ ਇਹਦਾ?
ਆਹ ਸੱਪ ਆਹ ਦੇ ਬਾਹਾਂ ਦੇ ਓਏ। ਪਹੁੰਚ ਤਾਂ ਗਏ ਆ ਪਰ ਬਹੁਤ ਬੁਰਾ ਹਾਲ ਹੋ ਗਿਆ, ਕੱਪੜੇ ਗਿੱਲੇ ਹੋ ਗਏ ਸਾਰੇ। ਹਾਂ ਮੰਨੂ, ਭਿੱਜ ਗਏ ਨਾ ਸਾਰੇ। ਆਹੀ ਮੰਦਰ ਆ।
ਛਾਪਾ ਲਵਾਉਣਾ ਮੈਂ ਆਈ ਲਵ you ਵਾਲਾ।
ਆਈ ਲਵ you ਵਾਲਾ ਛਾਪਾ ਲਵਾਉਣਾ?
ਹਾਂ,
ਕੋਈ ਨਾ ਲਵਾ ਦਿੰਦੇ ਛਾਪਾ ਵੀ, ਜਿਹੜਾ ਕਹੂੰਗਾ ਉਹੀ ਲਵਾ ਦਾਂਗੇ ਛਾਪੇ ਵੀ ਕਦੇ।
ਚੱਲ।
ਆ ਜਾ।
ਤੇ ਉਹ ਬੱਲੇ, ਲੋਕੇਸ਼ਨ ਚੈੱਕ ਕਰ।
ਤੁਸੀਂ ਦੇਖ ਸਕਦੇ ਬੱਦਲ ਕਰਕੇ ਨਾ ਆਲਾ ਹਨੇਰੀ ਪਿਆ।
ਓਏ ਹੋਏ ਹੋਏ ਹੋਏ, ਸਿਰਾ ਹੀ ਹੋਇਆ ਪਿਆ ਕੰਮ ਨੂੰ, ਹਨਾ?
ਹੂੰ।
ਹੋ ਤੇਰੇ ਟਿੱਲੇ ਤੋਂ।
ਉਹਦਾ ਦੇਖ ਲਾ ਪ੍ਰੋਗਰਾਮ ਐਤਕੀ ਐਤਵਾਰ ਦਾ ਸੀ ਆਪਣਾ।
ਆਹੋ, ਫੇਰ ਆਪਾਂ ਜਲਦੀ ਆ ਗਏ ਨਾ, ਬਾਬਿਆਂ ਨੇ ਬੁਲਾ ਲਿਆ। ਆ ਦੇ ਇੱਧਰ ਦਿਖਾ। ਹਾਂਜੀ, ਲੋ ਜੀ, ਆਪਾਂ ਹੋ ਗਏ ਆ ਇੱਧਰੋਂ ਫ੍ਰੀ, ਮੱਥਾ ਟੇਕ ਲਿਆ ਆ ਤੇ ਵਿਊ ਚੈੱਕ ਕਰੋ, ਲੋਕੇਸ਼ਨ ਬਹੁਤ ਸੋਹਣੀ ਸੀਗੀ। ਤੇ ਬਲੌਗ ਦਾ ਆਪਾਂ ਇੱਦਾਂ ਹੀ ਕਰਦੇ ਆ ਐਂਡ, ਤੇ ਬਲੌਗ ਨੂੰ ਪੂਰਾ ਦੇਖਿਓ ਐਂਡ ਤੱਕ ਸਾਰੇ ਜਾਣੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਆਉਂਦੀ ਵਾਰੀ ਤਾਂ ਦੋਸਤੋ ਆਪਣੀ ਬਹੁਤ ਲੰਬ ਪਈ ਆ, ਤੇ ਜਾਂਦੀ ਵਾਰੀ ਕੁਝ ਨਹੀਂ ਪਤਾ ਲੱਗਣ ਦਿਆ, ਸਹੀ ਕਿ ਨਹੀਂ? ਲੋਕੇਸ਼ਨ ਦੇਖੋ ਤੇ ਬਲੌਗ ਨੂੰ ਐਂਡ ਤੱਕ ਦੇਖਿਓ।
ਆਉਂਦੇ ਵਾਰੀ ਮੌਸਮ ਧੁੱਪ ਬਹੁਤ ਜ਼ਿਆਦਾ ਸੀਗੀ ਇਸ ਕਰਕੇ, ਤੇ ਹੁਣ ਕੰਮ ਬਹੁਤ ਠੰਡਾ ਹੋ ਗਿਆ ਆ।
ਆਉਂਦੀ ਵਾਰੀ ਧੁੱਪ ਜ਼ਿਆਦਾ ਸੀ, ਤੇ ਬਲੌਗ ਨੂੰ ਐਂਡ ਤੱਕ ਪੂਰਾ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਿੱਦਾਂ ਬਾਕੀ ਬਲੌਗਾਂ ਨੂੰ ਪਿਆਰ ਦਿੱਤਾ ਆ, ਉਹਨਾਂ ਨੂੰ ਜਿੱਦਾਂ ਵਿਊ ਦਿੱਤੇ, ਏਦਾਂ ਇਹਨਾਂ ਨੂੰ ਦਿਓ। ਤੇ ਜੇ ਕੋਈ ਕਮੀ ਪੇਸ਼ੀ ਲੱਗਦੀ ਹੁੰਦੀ ਆ, ਕਮੈਂਟ ਕਰਕੇ ਦੱਸਿਆ ਕਰੋ, ਆਪਾਂ ਪੂਰੀ ਕਰਾਂਗੇ। ਤੇ ਬਾਕੀ ਬਾਏ ਸਾਰਿਆਂ ਨੂੰ, ਟੇਕ ਕੇਅਰ, ਖਿਆਲ ਰੱਖੋ ਆਪੋ ਆਪਣਾ।